ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਤਰਾਂ ਦਾ ਰਾਇਤਾ। ਇਹ ਤਰਾਂ ਨੂੰ ਆਪਾਂ ਥੋੜ੍ਹਾ ਜਿਹਾ ਅੱਗੇ ਤੇ ਥੋੜ੍ਹਾ ਜਿਹਾ ਪਿੱਛੇ ਤੋਂ ਲਾਹ ਦਿੰਦੇ ਹਾਂ, ਕਿਉਂਕਿ ਕਈ ਵਾਰ ਨਾ ਕੌੜੀ ਹੁੰਦੀ ਹੈ ਤਰ, ਤੇ ਫਿਰ ਇਹਦੀ ਕੁੜੱਤਣ ਜਿਹੜੀ ਨਿਕਲ ਜਾਂਦੀ ਹੈ, ਤੇ ਮੂਹਰੋਂ ਵੀ ਥੋੜ੍ਹੀ ਸਖਤ ਜਿਹੀ ਹੁੰਦੀ ਹੈ ਇਹ, ਥੋੜ੍ਹੀ ਲਾਹਤੀ ਆਪਾਂ। ਤੇ ਹੁਣ ਇਹ ਟੋਟੇ ਜਿਹੇ ਬਣਾ ਲੈਣੇ ਆਪਾਂ, ਇਹਨੂੰ ਕੱਦੂਕਸ ਹੀ ਕਰਨਾ ਤੇ ਫਿਰ ਇਹਦਾ ਰਾਇਤਾ ਜਿਹੜਾ ਦਹੀਂ ਦੇ ਵਿੱਚ ਪਾਵਾਂਗੇ, ਬਹੁਤ ਹੀ ਵਧੀਆ ਰਾਇਤਾ ਬਣ ਕੇ ਤਿਆਰ ਹੁੰਦਾ। ਖੀਰੇ ਦਾ ਰਾਇਤਾ, ਕੱਦੂ ਦਾ ਰਾਇਤਾ, ਤਰਾਂ ਦਾ ਰਾਇਤਾ ਹੈ ਨਾ, ਬੂੰਦੀ ਦਾ ਰਾਇਤਾ, ਅੱਜ ਕੱਲ੍ਹ ਕਈ ਤਰ੍ਹਾਂ ਦੇ ਰਾਇਤੇ। ਮੈਂ ਬਤਾਊਂ ਦਾ ਰਾਇਤਾ ਵੀ ਬਣਾਇਆ ਸੀ ਇੱਕ ਦਿਨ, ਬਹੁਤ ਟੇਸਟੀ ਬਣਿਆ ਸੀ। ਤੇ ਵੱਖ-ਵੱਖ ਤਰੀਕਿਆਂ ਨਾਲ ਤੁਸੀਂ ਬਣਾ ਸਕਦੇ ਹੋ ਗਰਮੀ ਦੇ ਵਿੱਚ ਰਾਇਤਾ, ਜਿਹੜਾ ਵਧੀਆ ਲੱਗਦਾ ਹੁੰਦਾ ਠੰਡਾ ਠੰਡਾ। ਤੇ ਵੈਸੇ ਵੀ ਠੰਡੀ ਹੁੰਦੀ ਹੈ ਤਸੀਰ ਰਾਇਤਾ, ਜਦੋਂ ਵਿੱਚ ਆਪਾਂ ਪਾ ਲੈਂਦੇ ਹਾਂ ਕੱਦੂ ਵਗੈਰਾ, ਤੇ ਸਰੀਰ ਨੂੰ ਠੰਡਕ ਦਿੰਦਾ। ਤੇ ਹੋਰ ਸੁਣਾਓ ਜੀ, ਬਾਕੀ ਸਾਰੇ ਠੀਕ ਠਾਕ ਹੋ ਥਾਂ ਥਾਈਂ? ਤੇ ਵਾਹਿਗੁਰੂ ਸਾਰਿਆਂ ਨੂੰ ਠੀਕ ਠਾਕ ਰੱਖੇ ਹੈ ਨਾ, ਮਿਹਰ ਕਰੇ ਸਭ ਤੇ। ਤੇ ਊਂ ਤਾਂ ਜੰਗ ਜੰਗ ਹੋਈ ਪਈ ਆ ਚਾਰ ਚੁਫੇਰੇ, ਜਿੱਧਰ ਸੁਣਦੇ ਆ ਜੰਗ ਜੰਗ, ਜੇ ਫੋਨ ਖੋਲ੍ਹਦੇ ਆ ਤਾਂ ਵੀ ਹੈ ਨਾ ਇਹੀ ਖਬਰਾਂ ਚੱਲੀ ਜਾਂਦੀਆਂ ਨੇ ਫੋਨਾਂ ਦੇ ਵਿੱਚ ਚਾਰ ਚੁਫੇਰੇ। ਤੇ ਵਾਹਿਗੁਰੂ ਕਿਰਪਾ ਕਰੇ ਜੀ ਸਭ 'ਤੇ, ਮਿਹਰ ਕਰੇ ਫੌਜੀ ਵੀਰਾਂ 'ਤੇ। ਅਰਦਾਸ ਕਰਿਆ ਕਰੋ, ਵਿਚਾਰੇ ਰਾਖੀ ਕਰਦੇ ਆ ਨਾ ਬਾਰਡਰਾਂ 'ਤੇ ਖੜ੍ਹ ਕੇ, ਤੇ ਉਹਨਾਂ ਦੇ ਸਿਰ 'ਤੇ ਹੱਥ ਰੱਖੇ ਪਰਮਾਤਮਾ। ਤੇ ਇਹਨਾਂ ਨੇ ਤਾਂ ਸਾਈਡ 'ਤੇ ਰਹਿ ਜਾਣਾ ਹੈ ਨਾ, ਜੰਗ ਲੜਾਉਣ ਵਾਲਿਆਂ ਨੇ, ਤੇ ਤਮਾਸ਼ਾ ਦੇਖਦੇ, ਤੇ ਆਪਣੇ ਵਰਗੇ ਆਮ ਲੋਕਾਂ ਨੇ ਮਾਰੇ ਜਾਣਾ ਵਿਚਾਰਿਆਂ ਨੇ। ਤੇ ਹੁਣ ਰਾਤ ਦੇਖੋ ਇੱਧਰ ਤੁੰਗ ਵਾਲੀ ਕਹਿੰਦੇ ਸਿੱਟ ਦਿੱਤਾ ਗੋਲਾ, ਪਤਾ ਨਹੀਂ ਕੀ, ਤੇ ਕਿੰਨਾ ਵਿਚਾਰਾ ਨੁਕਸਾਨ ਹੋ ਗਿਆ ਘਰੇ, ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟੇ ਪਏ ਆ। ਵੀਡੀਓ ਦੇਖੀ, ਕਿੰਨਾ ਕੁਛ ਹੋਇਆ ਪਿਆ ਅਗਲਿਆਂ ਦੇ ਘਰੇ ਹੈ ਨਾ। ਤੇ ਐਂ ਰਾਤ ਨੂੰ ਕੀ ਪਤਾ ਇਹ ਕਾਹਦੀਆਂ ਜੰਗਾਂ ਇਹਨਾਂ ਦੀਆਂ, ਸੁੱਤਿਆਂ ਪਿਆਂ ਤੇ ਕਿਸੇ ਤੇ ਕੁਛ ਸਿੱਟ ਦੇਣਾ, ਇਹ ਕੋਈ ਬਹਾਦਰੀ ਦੀ ਗੱਲ ਥੋੜ੍ਹੀ ਹੁੰਦੀ ਹੈ। ਹੁਣ ਜਿਵੇਂ ਆਪਣੇ ਗੁਰੂਆਂ ਨੇ ਜੰਗਾਂ ਲੜੀਆਂ ਸੀ ਆਹਮਣੋ ਸਾਹਮਣੇ ਹੋਸ਼ ਆਵਾਜ਼ ਨਾਲ ਲਲਕਾਰ ਕੇ ਹੈ ਨਾ, ਉਹ ਤਾਂ ਜੰਗ ਵੀ ਹੋਈ ਵੀ ਚਲੋ ਜਿਹੜਾ ਤਕੜਾ ਹੈ ਨਾ ਉਹ ਢਾਹ ਲੂਗਾ ਤੇ ਮਾੜਾ ਢਹਿ ਜੂਗਾ, ਤੇ ਉੱਪਰ ਦੀ ਆ ਕੇ ਤਾਂ ਕੋਈ ਵੀ ਕਿਸੇ ਨੂੰ ਦੱਬ ਸਕਦਾ ਹੈ ਨਾ। ਇਹ 'ਚ ਕੋਈ ਜੰਗ ਵਾਲੀ ਤਾਂ ਗੱਲ ਦਿਸਦੀ ਨਹੀਂ, ਲੱਗਦੀ ਨਹੀਂ। ਤੇ ਜੇ ਇਹਨਾਂ ਨੇ ਜੰਗ ਕਰਨੀ ਆ, ਆਹਮਣੋ ਸਾਹਮਣੇ ਹੋ ਕੇ ਕਰਨ ਜਿਹੜੇ ਕਰਾ ਰਹੇ ਆ ਨਾ। ਆਮ ਲੋਕਾਂ ਨੂੰ ਕਿਉਂ ਵਿਚਾਰਿਆਂ ਨੂੰ ਮਾਰੀ ਜਾਂਦੇ ਜਿਨ੍ਹਾਂ ਦਾ ਕੋਈ ਕਸੂਰ ਵੀ ਨਹੀਂ, ਗਲਤੀ ਵੀ ਨਹੀਂ। ਤੇ ਅੱਧੇ ਕੁ ਤਾਂ ਵਿਚਾਰੇ ਡਰਦੇ ਹੀ ਪਰੇਸ਼ਾਨ ਬਿਮਾਰ ਹੋ ਜਾਣਗੇ, ਰਾਤ ਨੂੰ ਨੀਂਦ ਨਹੀਂ ਆਉਂਦੀ ਹੋਣੀ। ਹੁਣ ਉਹ ਵਿਚਾਰੇ ਕੀ ਸੌਣਗੇ ਅੱਜ, ਜਿਨ੍ਹਾਂ ਦੇ ਰਾਤ ਉਹ ਵਾਹਣ 'ਚ ਡਿੱਗਿਆ ਗੋਲਾ ਜਿਹਾ। ਸਾਰੀ ਰਾਤ ਵਿਚਾਰੇ ਤੁਰੇ ਫਿਰਨਗੇ ਡਰਦੇ ਵੀ ਅੱਜ ਵੀ ਨਾ ਡਿੱਗ ਪਏ, ਐਂ ਨਾ ਹੋ ਜੇ ਹੈ ਨਾ। ਤੇ ਅੱਧੇ ਕੁ ਤਾਂ ਹੀ ਟੈਨਸ਼ਨ ਨਾਲ ਹੀ ਬਿਮਾਰ ਹੋ ਜਾਣਗੇ। ਡਰਿਆ ਨਾ ਕਰੋ, ਮਹਾਰਾਜ ਦੇ ਹੱਥ 'ਚ ਹੈ ਨਾ ਸਭ ਕੁਛ, ਪਰਮਾਤਮਾ ਛੱਡ ਦਿਆ ਕਰੋ। ਤੇ ਬਾਕੀ ਜੇ ਕੋਈ ਕਿਸੇ ਨੂੰ ਸਿਆਸਤ ਨਾਲ ਮਾਰਦਾ ਹੈ ਨਾ, ਤੇ ਉਹਨੇ ਆਪ ਹੀ ਮਰ ਜਾਣਾ ਟਾਈਮ ਪਾ ਕੇ। ਤੇ ਰੱਬ ਦੇ ਘਰੇ ਦੇਰ ਹੁੰਦੀ ਆ, ਹਨੇਰ ਨਹੀਂ ਹੁੰਦਾ। ਚਲੋ ਦੁਨੀਆ ਤੋਂ ਓਹਲਾ ਰੱਖ ਲੈਣਗੇ ਨਾ, ਰੱਬ ਤੋਂ ਤਾਂ ਨਹੀਂ ਕੋਈ ਰੱਖ ਸਕਦਾ। ਜੇ ਕੋਈ ਪਲਾਨ ਨਾਲ ਕੋਈ ਕਿਸੇ ਨੂੰ ਮਾਰਦਾ ਹੈ ਨਾ, ਤੇ ਉਹ ਆਪ ਹੀ ਟਾਈਮ ਪਾ ਕੇ ਰੱਬ ਦੇਖ ਲੈਂਦਾ ਹੈ ਨਾ। ਜਦੋਂ ਰੱਬ ਦੀ ਡਾਂਗ ਚੱਲੀ ਤੇ ਉਹਦੀ ਆਵਾਜ਼ ਵੀ ਨਹੀਂ ਆਉਣੀ, ਤੇ ਫਿਰ ਉਹ ਝੱਲੀ ਵੀ ਨਹੀਂ ਜਾਣੀ ਗੀ।
ਤੇ ਡਰਿਆ ਨਾ ਕਰੋ ਬਸ ਜਿੰਨਾ ਚਿਰ ਜਾਨ ਹੈ, ਤੇ ਕੁਛ ਨਹੀਂ ਹੁੰਦਾ, ਵਾਹਿਗੁਰੂ ਕਹਿ ਕੇ ਪੈ ਜਾ ਕਰੋ, ਸੌਂ ਜਾ ਕਰੋ ਆਰਾਮ ਨਾਲ। ਤੇ ਐਵੇਂ ਬਿਮਾਰੀਆਂ ਖੜ੍ਹੀਆਂ ਕਰ ਲਓਗੇ ਟੈਨਸ਼ਨ ਨਾਲ। ਕਈ ਤਾਂ ਵਿਚਾਰੇ ਬਾਹਲੀ ਟੈਨਸ਼ਨ ਲੈ ਜਾਂਦੇ, ਡਰਦੇ ਹੈ ਨਾ, ਹੁਣ ਐਂ ਨਾ ਹੋ ਜੇ, ਐਂ ਨਾ ਹੋ ਜੇ। ਗੱਲਾਂ ਸੁਣ ਕੇ ਕਿਸੇ ਤੋਂ ਬਈ ਨਹੀਂ ਝੱਲਿਆ ਜਾਂਦਾ ਹੁੰਦਾ, ਦਿਲ ਨਹੀਂ ਕੰਮ ਕਰਦਾ ਹੁੰਦਾ। ਚਲੋ ਫਿਰ ਵੀ ਕਾਇਮ ਹੋਵੋ ਸਾਰੇ ਜਣੇ, ਕਿਸੇ ਦੀਆਂ ਗੱਲਾਂ 'ਚ ਨਾ ਆਵੋ। ਤੇ ਵਿਨਾਸ਼ ਕਿਸੇ ਚੀਜ਼ ਦਾ ਨਹੀਂ ਹੁੰਦਾ। ਤੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਸਾਰੇ ਸ਼ਾਂਤੀ ਬਣਾ ਕੇ ਰੱਖੋ, ਕਿਸੇ ਨੂੰ ਕੁਛ ਨਾ ਕਹੋ, ਤੇ ਜਿਵੇਂ ਪਹਿਲਾਂ ਰਹਿੰਦੇ ਉੱਦਾਂ ਹੀ ਰਹੋ ਸਾਰੇ ਜਣੇ। ਤੇ ਸਭ ਦੇ ਭਲੇ ਦੀ ਅਰਦਾਸ ਕਰਿਆ ਕਰੋ ਜੀ, ਮਹਾਰਾਜ ਮਿਹਰ ਕਰਨ, ਸਭ ਦੇ ਸਿਰ 'ਤੇ ਹੱਥ ਰੱਖਣ। ਫੌਜੀ ਵੀਰਾਂ ਦੇ ਲਈ ਵੀ ਅਰਦਾਸ ਜ਼ਰੂਰ ਕਰਿਆ ਕਰੋ, ਜਿਹੜੇ ਵਿਚਾਰੇ ਆਪਦਾ ਘਰ ਬਾਰ ਛੱਡ ਕੇ ਗਏ ਆ ਹੈ ਨਾ, ਉੱਥੇ ਦਿਨ ਰਾਤ ਡਿਊਟੀਆਂ ਕਰਦੇ ਆ, ਤੇ ਮਹਾਰਾਜ ਉਹਨਾਂ 'ਤੇ ਵੀ ਕਿਰਪਾ ਕਰੇ ਸਭ 'ਤੇ, ਤੇ ਤੱਤੀ ਵਾ ਨਾ ਲੱਗੇ ਕਿਸੇ ਨੂੰ। ਤੇ ਜਿਵੇਂ ਹੱਸਦੇ ਖੇਡਦੇ ਘਰਾਂ 'ਚੋਂ ਗਏ ਆ ਤੇ ਉੱਦਾਂ ਹੀ ਆ ਜਾਣ ਹੈ ਨਾ, ਹੱਸਦੇ ਖੇਡਦੇ ਆਪਦੇ ਆਪਦੇ ਘਰਾਂ 'ਚ। ਤੇ ਪਿੱਛੇ ਅਗਲਾ ਪਰਿਵਾਰ ਛੱਡ ਕੇ ਜਾਂਦਾ ਹੈ ਨਾ ਰੋਜੀ ਰੋਟੀ ਮਾਰਾ। ਤੇ ਉਹੀ ਗੱਲ, ਵਾਹਿਗੁਰੂ ਕਿਰਪਾ ਕਰੇ ਸਾਰਿਆਂ 'ਤੇ। ਤੇ ਲਓ ਜੀ, ਹੁਣ ਆਪਾਂ ਇਹ ਕੱਦੂਕਸ ਕਰ ਲਈਆਂ ਤਰਾਂ, ਤੇ ਹੁਣ ਆਪਾਂ ਪੁਦੀਨਾ ਕੱਟ ਲੈਂਦੇ ਹਾਂ। ਤੇ ਪੁਦੀਨੇ ਦਾ ਵੀ ਇਹਦੇ ਵਿੱਚ ਟੇਸਟ ਆ ਜਿਹੜਾ ਵਧੀਆ ਆਉਂਦਾ ਹੁੰਦਾ ਰਾਇਤੇ 'ਤੇ। ਤੇ ਧਨੀਆ ਵੀ ਪੈ ਜਾਂਦਾ ਵੈਸੇ, ਹੁਣ ਧਨੀਏ ਦੀ ਰੁੱਤ ਨਹੀਂ ਹੈਗੀ, ਧਨੀਆ ਚਲਾ ਗਿਆ ਤੇ ਹੁਣ ਪੁਦੀਨਾ ਹੋ ਗਿਆ ਆਪਣੇ, ਤੇ ਇਹ ਆਪਾਂ ਪਾ ਲੈਂਦੇ ਹੁੰਦੇ ਹਾਂ। ਤੇ ਊਂ ਤਾਂ ਮੈਂ ਬੀਜਿਆ ਸੀ ਵੈਸੇ, ਹੋਇਆ ਖੜ੍ਹਾ ਛੋਟਾ ਛੋਟਾ, ਤੇ ਪਰ ਫਿਰ ਵੀ ਹੁਣ ਜਦੋਂ ਲੋ ਪੈਣ ਲੱਗ ਗਈ ਤੇ ਸੁੱਕ ਜਾਂਦਾ ਪੁਦੀਨਾ, ਸੋਰੀ ਧਨੀਆ। ਤੇ ਪੁਦੀਨਾ ਜਿਹੜਾ ਇਹ ਆਮ ਹੀ ਹੋ ਜਾਂਦਾ ਹੈ ਨਾ, ਤੁਹਾਨੂੰ ਪਤਾ ਪਾਣੀ ਪਾਈ ਜਾਓ ਇਹਨੂੰ ਵਾਧੂ ਹੋ ਜਾਂਦਾ ਇਹ ਗਰਮੀ ਦੇ ਵਿੱਚ। ਤੇ ਲਓ ਜੀ, ਇਹਨੂੰ ਆਪਾਂ ਕੱਟ ਲਿਆ, ਇਹਨੂੰ ਵੀ ਸਾਈਡ 'ਤੇ ਰੱਖ ਲੈਂਦੇ ਹਾਂ। ਤੇ ਹੁਣ ਇੱਕ ਛੋਟਾ ਜਿਹਾ ਪਿਆਜ਼ ਕੱਟ ਲਾਂਗੇ, ਪਿਆਜ਼ ਵੀ ਰਾਇਤੇ ਦੇ ਵਿੱਚ ਵਧੀਆ ਲੱਗਦਾ ਹੁੰਦਾ। ਬਾਕੀ ਤੁਸੀਂ ਜੇ ਨਹੀਂ ਖਾਣਾ ਪਸੰਦ ਕਰਦੇ ਪਿਆਜ਼, ਕਈ ਵਾਰ ਕੋਈ ਸਮੈਲ ਜਿਹੀ ਮੰਨਦਾ ਹੁੰਦਾ ਤੇ ਨਾ ਪਾਇਓ ਹੈ ਨਾ, ਜਿਵੇਂ ਆਪਦੀ ਆਪਦੀ ਪਸੰਦ ਹੈ। ਤੇ ਬਾਕੀ ਸਮਾਨ ਕੋਈ ਵੀ ਆਪਾਂ ਹਟਾ ਸਕਦੇ ਹਾਂ, ਪਾ ਸਕਦੇ ਹਾਂ ਰਾਇਤੇ ਦੇ ਵਿੱਚ ਹੈ ਨਾ, ਆਮ ਹੀ ਘਰਾਂ 'ਚ ਬਣਾਉਂਦੇ ਰਹਿੰਦੇ ਹਾਂ। ਤੇ ਲਓ ਜੀ, ਪਿਆਜ਼ ਵੀ ਕੱਟ ਲਿਆ, ਤੇ ਹੁਣ ਆਪਾਂ ਲੈਂਦੇ ਹਾਂ ਦਹੀਂ, ਤੇ ਦਹੀਂ ਨੂੰ ਫੈਟ ਲੈਂਦੇ ਹਾਂ ਚੰਗੀ ਤਰ੍ਹਾਂ। ਦਹੀਂ ਆਪਣਾ ਖੱਟਾ ਨਹੀਂ ਹੁੰਦਾ ਜਮੀ, ਕਿਉਂਕਿ ਮੈਂ ਜਾਗ ਜਮੀ ਮਾੜੀ ਜਿਹੀ ਲਾਉਣੀ ਹੁੰਦੀ ਹਾਂ। ਤੇ ਦੁੱਧ ਆ ਜਿਹੜਾ ਫਰਿੱਜ 'ਚੋਂ ਠੰਡਾ ਹੀ ਕੱਢ ਕੇ ਪਾ ਦਿੰਦੀ ਹੁੰਦੀ ਹਾਂ, ਉੱਦਾਂ ਹੀ ਗਰਮ ਨਹੀਂ ਕਰਦੀ। ਜੇ ਦੁੱਧ ਗਰਮ ਨੂੰ ਜਾਗ ਲਾ ਦਈਏ ਤੇ ਫਿਰ ਦਹੀਂ ਗਰਮੀ ਦੇ ਵਿੱਚ ਖੱਟਾ ਹੋ ਜਾਂਦਾ। ਤੇ ਫਰਿੱਜ 'ਚੋਂ ਠੰਡਾ ਕੱਢ ਕੇ ਉੱਦਾਂ ਹੀ ਮੈਂ ਲਾ ਦਿੰਦੀ ਹੁੰਦੀ ਹਾਂ ਦਹੀਂ, ਉਬਾਲਾ ਦਵਾ ਕੇ ਫਰਿੱਜ 'ਚ ਰੱਖ ਦਈਦਾ, ਮਲਾਈ ਲਾ ਕੇ ਬਸ ਬਾਕੀ ਦੁੱਧ ਦੀ ਦਹੀਂ ਹੈ ਜਿਹੜੀ ਲਾ ਦਈਦੀ ਹੈ। ਤੇ ਫਿਰ ਇਹ ਦਹੀਂ ਹੈ ਜਿਹੜੀ ਦੇਖਿਓ ਤੁਸੀਂ ਖੱਟੀ ਨਹੀਂ ਹੁੰਦੀ ਬਿਲਕੁਲ ਵੀ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾ ਦਿੱਤਾ ਸਾਰਾ ਸਮਾਨ ਜਿਹੜਾ ਕੱਦੂਕਸ ਕੀਤਾ ਸੀਗਾ। ਤੇ ਹੁਣ ਆਪਾਂ ਪਿਆਜ਼ ਵੀ ਪਾ ਦਿੰਦੇ ਹਾਂ। ਤੇ ਬਾਕੀ ਲੂਣ ਮਿਰਚ ਮਸਾਲੇ ਆ ਜਿਹੜੇ ਤੁਸੀਂ ਸਵਾਦ ਦੇ ਹਿਸਾਬ ਨਾਲ ਪਾ ਲਿਓ ਜਿੰਨੇ ਕੁ ਪਾਉਣੇ ਆ। ਕਾਲਾ ਨਮਕ ਵਗੈਰਾ ਪਾ ਲਿਓ, ਉਹਦੇ ਨਾਲ ਵੀ ਟੇਸਟ ਆ ਜਿਹੜਾ ਵਧੀਆ ਹੁੰਦਾ ਹੁੰਦਾ ਰਾਇਤੇ ਦੇ ਵਿੱਚ। ਤੇ ਆਪਣਾ ਠੰਡਾ ਠੰਡਾ ਰਾਇਤਾ ਜਿਹੜਾ ਬਣ ਕੇ ਤਿਆਰ ਆ। ਦੇਖੋ, ਦਹੀਂ ਮੈਂ ਸਵੇਰੇ ਫਰਿੱਜ 'ਚ ਰੱਖ ਦਿੱਤਾ ਸੀ ਚੱਕ ਕੇ, ਠੰਡਾ ਹੋਇਆ ਪਿਆ ਵਧੀਆ। ਤੇ ਤਰਾਂ ਵੀ ਫਰਿੱਜ 'ਚ ਸੀ, ਇਹ ਵੀ ਠੰਡੀਆਂ ਹੀ ਸੀਗੀਆਂ।
ਤੇ ਲੋ ਜੀ, ਕਾਲਾ ਨਮਕ ਪਾ ਦਿੰਦੇ ਹਾਂ ਆਪਾਂ ਤੇ ਬਾਕੀ ਦੂਸਰਾ ਨਮਕ ਥੋੜ੍ਹਾ ਜਿਹਾ ਪਾਵਾਂਗੇ। ਤੇ ਭੁੱਜਿਆ ਹੋਇਆ ਜੀਰਾ, ਜੀਰਾ ਵੀ ਭੁੰਨ ਕੇ ਰੱਖ ਲਿਆ ਕਰੋ ਗਰਮੀ 'ਚ, ਫਿਰ ਵਾਰੀ ਵਾਰੀ ਭੁੰਨਣ ਨਾਲੋਂ ਨਾ, ਤੇ ਜਦੋਂ ਆਪਾਂ ਰਾਇਤਾ ਬਣਾਉਣਾ ਉਹਦੇ ਵਿੱਚ ਥੋੜ੍ਹਾ ਪੈ ਜਾਂਦਾ। ਤੇ ਮਿਰਚ ਪਾਤੀ, ਥੋੜ੍ਹਾ ਜਿਹਾ ਆਪਾਂ ਮਸਾਲਾ ਪਾਤਾ ਤੇ ਚਿੱਟਾ ਲੂਣ ਪਾਤਾ ਥੋੜ੍ਹਾ ਹਿਸਾਬ ਨਾਲ, ਪਹਿਲਾਂ ਆਪਾਂ ਕਾਲਾ ਵੀ ਪਾਇਆ ਸੀਗਾ। ਤੇ ਰਾਇਤਾ ਆਪਣਾ ਬਣ ਕੇ ਤਿਆਰ ਹੈ ਤੇ ਬਹੁਤ ਹੀ ਟੇਸਟੀ ਬਣਦਾ ਜੀ। ਭਲਾ ਤੁਸੀਂ ਨਾਲ ਚਟਨੀ, ਅਚਾਰ, ਸਬਜ਼ੀ ਕੁਛ ਵੀ ਨਾ ਲਓ, ਇੱਦਾਂ ਹੀ ਰੋਟੀ ਖਾਧੀ ਜਾਊ ਵਧੀਆ। ਤੇ ਨਾਲੇ ਤੇਜ਼ਾਬ ਨਹੀਂ ਬਣਦਾ। ਕਈ ਵਾਰ ਨਾ ਕੀ ਹੁੰਦਾ, ਆਪਾਂ ਸਬਜ਼ੀ ਸੁਬਜ਼ੀ ਖਾ ਕੇ ਤੇਜ਼ਾਬ ਬਣ ਜਾਂਦਾ ਕਈ ਵਾਰ ਅਚਾਰ ਚਟਨੀ ਨਾਲ ਵੀ, ਤੇ ਜੀਅ ਨਹੀਂ ਕਰਦਾ ਹੁੰਦਾ ਰੋਟੀ ਖਾਣ ਨੂੰ। ਤੇ ਫਿਰ ਤੁਸੀਂ ਇਹਦੇ ਨਾਲ ਰੋਟੀ ਖਾ ਕੇ ਦੇਖਿਓ, ਤੇਜ਼ਾਬ ਬਿਲਕੁਲ ਵੀ ਨਹੀਂ ਬਣਦਾ ਰਾਇਤੇ ਦੇ ਨਾਲ। ਤੇ ਰਾਇਤਾ ਆਪਣਾ ਬਣ ਕੇ ਤਿਆਰ ਆ ਜੀ, ਤੁਸੀਂ ਵੀ ਬਣਾ ਲਿਓ ਇਸ ਤਰ੍ਹਾਂ। ਤੇ ਬਾਕੀ ਬਸ ਵਾਹਿਗੁਰੂ ਵਾਹਿਗੁਰੂ ਕਰੋ ਜੀ ਸਾਰੇ, ਤੇ ਮਾਹੌਲ ਆ ਜਿਹੜਾ ਜਲਦੀ ਤੋਂ ਜਲਦੀ ਠੀਕ ਹੋ ਜੇ ਤੇ ਇੱਦਾਂ ਦੀ ਕੋਈ ਵੀ ਗੱਲ ਜਿਹੜੀ ਨਾ ਹੋਵੇ ਨੁਕਸਾਨ ਹੋਣ ਵਾਲੀ। ਤੇ ਸਭ ਦੇ ਭਲੇ ਦੀ ਅਰਦਾਸ ਕਰਿਆ ਕਰੋ ਜੀ ਤੇ ਵਾਹਿਗੁਰੂ ਕਿਰਪਾ ਕਰੂ ਸਭ ਤੇ। ਤੇ ਲੋ ਜੀ, ਰਾਇਤਾ ਆਪਣਾ ਬਣ ਕੇ ਤਿਆਰ ਆ, ਤੁਸੀਂ ਵੀ ਬਣਾ ਲਿਓ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, Mehraj Rasoi ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।